ਇੱਕ ਅਹਿਮ ਕੇਸ ਦੀ ਸੁਣਵਾਈ ਹੋਈ ਹੈ, ਜੋ ਕਿ ਹਰ ਮਾਪਿਆਂ ਦੇ ਲਈ, ਧੀ ਦੇ ਮਾਪਿਓ ਦੇ ਲਈ ਇੱਕ ਉਮੀਦ ਲੈ ਕੇ ਆਇਆ ਕਿ ਇਨਸਾਫ ਮਿਲੇਗਾ। ਹਰ ਉਹ ਮਾਪਿਓ ਜੋ ਦਿਨ ਰਾਤ ਇਸੇ ਚੀਜ਼ ਦੇ ਵਿੱਚ ਮਰ ਰਹੇ ਨੇ, ਜਿਉਂਦੇ ਜੀ ਉਹਨਾਂ ਨੂੰ ਸਾਹ ਔਖਾ ਆ ਰਿਹਾ ਹੈ ਕਿ ਆਖਿਰਕਾਰ ਅਸੀਂ ਆਪਣੀ ਬੱਚੀ ਨੂੰ ਇਨਸਾਫ ਦਿਵਾ ਵੀ ਪਾਵਾਂਗੇ ਜਾਂ ਫਿਰ ਨਹੀਂ। ਇਸ ਮਾਮਲੇ ਨੂੰ ਸੁਣਨ ਤੋਂ ਬਾਅਦ ਉਹਨਾਂ ਨੂੰ ਥੋੜੀ ਰਾਹਤ ਜ਼ਰੂਰ ਮਿਲੇਗੀ ਕਿ ਅਸੀਂ ਆਪਣੀ ਬੱਚੀ ਨੂੰ ਵੀ ਇਨਸਾਫ ਜ਼ਰੂਰ ਦਿਵਾ ਦੇਵਾਂਗੇ। ਮਾਪਿਓ ਦੇ ਵੱਲੋਂ ਬੜਾ ਹੀ ਸੋਹਣਾ ਸਾਕ ਲੱਭਿਆ ਗਿਆ ਸੀ ਜਸਵੀਰ ਕੌਰ ਦੇ ਲਈ ਜਸਵੀਰ ਸਿੰਘ ਨਾਮ ਦੇ ਮੁੰਡੇ ਦਾ। ਉਹਨਾਂ ਨੂੰ ਇੰਜ ਲੱਗਿਆ ਹੋਣਾ ਕਿ ਜਿਵੇਂ ਨਾਮ ਮਿਲਦੇ ਨੇ, ਉਵੇਂ ਹੀ ਦੋਹਾਂ ਦਾ ਸੁਭਾਅ ਵੀ ਮਿਲਦਾ ਹੋਵੇਗਾ ਤੇ ਦੋਵੇਂ ਤਾਂ ਉਮਰ ਖੁਸ਼ ਰਹਿਣਗੇ। ਦਿਨ ਚੁਣਿਆ ਗਿਆ ਸੀ ਲੋਹੜੀ ਦਾ। ਲੋਹੜੀ ਵਾਲੇ ਦਿਨ ਵਿਆਹ ਰੱਖਿਆ ਗਿਆ ਸੀ, ਕਿਉਂਕਿ ਇਹ ਜੋੜੀਆਂ ਦੇ ਲਈ ਖਾਸ ਦਿਨ ਹੁੰਦਾ ਹੈ। ਸਭ ਕੁਝ ਤੌਰ ਤਰੀਕੇ ਦੇ ਨਾਲ ਕੀਤਾ ਗਿਆ ਸੀ, ਚੰਗਾ ਵਿਆਹ ਕੀਤਾ ਗਿਆ, ਚੰਗੇ ਘਰ ਦੇ ਵਿੱਚ ਕੁੜੀ ਨੂੰ ਵਿਆਹਿਆ ਗਿਆ ਸੀ ਇਹ ਸੋਚ ਕੇ, ਪਰ ਇਹ ਨਹੀਂ ਪਤਾ ਸੀ ਜਿਨ੍ਹਾਂ ਦੇ ਘਰ ਉਹ ਆਪਣੀ ਧੀ ਨੂੰ ਵਿਆਹ ਕੇ ਤੋਰ ਰਹੇ ਨੇ, ਉਹ ਲਾਲਚੀ ਨੇ, ਬੇਸਬਰੇ ਨੇ ਅਤੇ ਨਾਸ਼ੁਕਰੇ ਨੇ। ਉਹਨਾਂ ਦੇ ਵੱਲੋਂ ਰੱਬ ਦੀ ਦਿੱਤੀ ਹੋਈ ਸੌਗਾਤਾਂ ਦਾ ਤਾਂ ਕਦੇ ਧੰਨਵਾਦ ਕੀਤਾ ਹੀ ਨਹੀਂ ਗਿਆ ਹੋਣਾ, ਕਿਉਂਕਿ ਉਹ ਦਿਨ ਰਾਤ ਇਸ ਨਵੀਂ ਲਿਆਂਦੀ ਹੋਈ ਲਾੜੀ ਦੇ ਕੋਲੋਂ ਦਹੇਜ ਦੀ ਮੰਗ ਕਰਦੇ ਸੀ। ਇੱਕ ਕੁੜੀ ਜਿਸ ਦਾ ਵਿਆਹ ਜਨਵਰੀ ਦੋ ਹਜ਼ਾਰ ਉੱਨੀ ਦੇ ਵਿੱਚ ਹੋਇਆ ਸੀ ਅਤੇ ਇੱਕ ਅਪ੍ਰੈਲ ਦੋ ਹਜ਼ਾਰ ਉੱਨੀ ਨੂੰ ਉਸ ਦੇ ਪੇਕੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਲਾਡਲੀ ਅਤੇ ਸੋਹਣੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਇਸ ਦੇ ਪਿੱਛੇ ਦਾ ਕਾਰਨ ਸਹੁਰਿਆਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਸਾਨੂੰ ਨਹੀਂ ਪਤਾ ਲੱਗਿਆ ਕਿ ਇਸ ਦੇ ਨਾਲ ਕੀ ਹੋਇਆ, ਇਹਨੇ ਖੁਦ ਹੀ ਸਭ ਕੁਝ ਕਰ ਲਿਆ ਹੋਣਾ। ਇਸ ਮਗਰੋਂ ਪਰਿਵਾਰਿਕ ਮੈਂਬਰ, ਜੋ ਕਿ ਪਹਿਲਾਂ ਤੋਂ ਹੀ ਇਸ ਗੱਲ ਤੋਂ ਜਾਣੂ ਸੀ ਕਿ ਦਾਜ ਦਹੇਜ ਦੇ ਲਈ ਉਹਨਾਂ ਦੀ ਧੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਇਸੇ ਕਾਰਨ ਹੀ ਉਹਨਾਂ ਦੀ ਧੀ ਦੀ ਜਾਨ ਲਈ ਗਈ ਹੈ। ਇੱਕ ਵੱਡੀ ਵਾਰਦਾਤ ਉਸ ਘਰ ਦੇ ਵਿੱਚ ਹੋਈ, ਇੱਕ ਵੱਡੀ ਘਟਨਾ ਘਟੀ, ਜਿਸ ਤੋਂ ਬਾਅਦ ਇਹ ਪਰਿਵਾਰ ਇੱਕ ਦਿਨ ਵੀ ਚੈਨ ਦੀ ਨੀਂਦ ਨਹੀਂ ਸੁੱਤਾ ਹੋਣਾ। ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਆ ਗਿਆ। ਇੱਕ ਲੰਬੀ ਲੜਾਈ ਲੜੀ ਗਈ ਇਸ ਪਰਿਵਾਰ ਦੇ ਵੱਲੋਂ ਤਾਂ ਕਿ ਜਸਵੀਰ ਕੌਰ ਨੂੰ ਇਨਸਾਫ ਦਿਵਾਇਆ ਜਾ ਸਕੇ, ਤੇ ਅੱਜ ਕਿਤੇ ਜਾ ਕੇ ਇਸ ਪਰਿਵਾਰ ਦੀ ਜਿੱਤ ਹੋਈ ਹੈ, ਕਿਉਂਕਿ ਉਹ ਸਹੁਰਾ ਪਰਿਵਾਰ ਜੋ ਕਿ ਪਹਿਲਾਂ ਕੁੜੀ ਵਾਲਿਆਂ ਤੇ ਹੀ ਇਲਜ਼ਾਮ ਲਗਾ ਰਿਹਾ ਸੀ ਅਤੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਅੱਜ ਸਭ ਕੁਝ ਸਾਹਮਣੇ ਆ ਗਿਆ ਅਤੇ ਪਤਾ ਲੱਗਿਆ ਕਿ ਜਸਵੀਰ ਕੌਰ ਨੂੰ ਖਤਮ ਕਰਨ ਦੇ ਲਈ ਉਸ ਦੇ ਪਤੀ ਜਸਵੀਰ ਸਿੰਘ, ਉਸ ਦਾ ਸਹੁਰਾ ਤਰਲੋਚਨ ਸਿੰਘ ਅਤੇ ਉਸ ਦੀ ਸੱਸ, ਤਿੰਨਾਂ ਨੂੰ ਹੀ ਦਸ ਦਸ ਸਾਲ ਦੀ ਲੰਬੀ ਸਜ਼ਾ ਹੋਈ ਹੈ, ਨਾਲ ਹੀ ਦਸ ਦਸ ਹਜ਼ਾਰ ਰੁਪਇਆ ਜੁਰਮਾਨਾ ਵੀ ਲੱਗਿਆ। ਇਹ ਲੰਬੀ ਸਜ਼ਾ ਹੋਣ ਦੇ ਨਾਲ ਨਾਲ ਇਹ ਵੀ ਸਾਬਿਤ ਹੋ ਚੁੱਕਿਆ ਹੈ ਕਿ ਜੇਕਰ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਕਿ ਤੁਹਾਡੇ ਘਰ ਦੇ ਵਿੱਚ ਲਿਆਂਦੀ ਹੋਈ ਨਵੀਂ ਲਾੜੀ ਮਰ ਜਾਂਦੀ ਹੈ, ਮੁੱਕ ਜਾਂਦੀ ਹੈ, ਤੇ ਤੁਸੀਂ ਅੱਗੋਂ ਇਹੋ ਜਿਹੇ ਸ਼ਬਦ ਵਰਤੋਂ ਕਿ ਸਾਨੂੰ ਪਤਾ ਹੀ ਨਹੀਂ ਇਸ ਦੇ ਨਾਲ ਕੀ ਹੋਇਆ, ਜਾਂ ਫਿਰ ਉਹ ਘਟਨਾ ਜਿੱਥੇ ਇੱਕ ਘਰ ਦੇ ਵਿੱਚ ਬੀਤੇ ਕੁਝ ਸਮਾਂ ਪਹਿਲਾਂ ਕੁੜੀ ਦੀ ਜਾਨ ਗਈ ਅਤੇ ਉਸ ਤੋਂ ਬਾਅਦ ਉਸ ਦਾ ਸਹੁਰਾ ਪਰਿਵਾਰ ਆਰਾਮ ਨਾਲ ਬੈਠ ਕੇ ਚਾਹ ਪੀ ਰਿਹਾ ਸੀ। ਜਿਸ ਸਮੇਂ ਤੱਕ ਉਸ ਦੇ ਪੇਕੇ ਪਰਿਵਾਰ ਵਾਲੇ ਪਹੁੰਚਦੇ, ਉਹਨਾਂ ਨੇ ਆਪਣੇ ਅੱਖੀਂ ਦੇਖਿਆ ਕਿ ਉਸ ਦਾ ਸਹੁਰਾ ਪਰਿਵਾਰ ਚੰਗਾ ਭਲਾ ਬੈਠਾ ਚਾਹ ਪੀ ਰਿਹਾ ਅਤੇ ਇੰਜ ਆਖਦਾ ਹੈ ਕਿ ਉਹ ਰਹੀ ਤੁਹਾਡੀ ਕੁੜੀ। ਬੁਰੀ ਹਾਲਤ ਦੀ ਦੇ ਵਿੱਚ ਉਹ ਕੁੜੀ ਪਈ ਸੀ, ਆਪਣੀ ਜਾਨ ਗਵਾ ਚੁੱਕੀ ਸੀ, ਉਸ ਦੇ ਨਾਲ ਕਿਸੇ ਨੇ ਕੋਈ ਹਮਦਰਦੀ ਤੱਕ ਜ਼ਾਹਰ ਨਹੀਂ ਕੀਤੀ। ਆਖਿਰਕਾਰ ਇਹਨਾਂ ਨੇ ਘਰ ਲਿਆਂਦੀਆਂ ਹੋਈਆਂ ਨੂੰਹਾਂ ਨੂੰ ਸਮਝਿਆ ਕੀ ਹੋਇਆ? ਇਹੋ ਜਿਹੇ ਕੇਸ ਲਗਾਤਾਰ ਸਾਹਮਣੇ ਆਏ ਨੇ, ਜਿੱਥੇ ਬਾਅਦ ਦੇ ਵਿੱਚ ਕੁੜੀ ਦਾ ਪਰਿਵਾਰ ਆ ਕੇ ਦੱਸਦਾ ਹੈ ਕਿ ਉੱਥੇ ਸਾਡੀ ਧੀ ਕਿੰਨਾ ਕੁਝ ਸਹਿਣ ਕਰ ਰਹੀ ਸੀ। ਹੁਣ ਇੱਥੇ ਦੋਗਲੇ ਸਮਾਜ ਨੂੰ ਕਿੰਨਾ ਕੁ ਜ਼ਿੰਮੇਦਾਰ ਅਸੀਂ ਠਹਿਰਾਈਏ, ਕਿਉਂਕਿ ਜੇਕਰ ਕੁੜੀ ਦੇ ਮਾਪਿਓ ਇਹ ਦੱਸਦੇ ਨੇ ਕਿ ਸਾਡੀ ਧੀ ਦੇ ਨਾਲ ਉੱਥੇ ਗਲਤ ਹੋ ਰਿਹਾ ਸੀ, ਉਸ ਨੂੰ ਲੈਣ ਚੱਲੇ ਆ, ਤਾਂ ਲੋਕ ਇਹ ਕਹਿਣਗੇ, ਰਿਸ਼ਤੇਦਾਰ ਇਹ ਕਹਿਣਗੇ ਕਿ ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਕਿਉਂ ਤੁਸੀਂ ਇੰਨਾ ਜ਼ਿਆਦਾ ਸਿਰ ਚੜਾ ਰਹੇ ਹੋ ਕੁੜੀ ਨੂੰ, ਉਹਨੂੰ ਉੱਥੇ ਹੀ ਰਹਿਣ ਦੇਵੋ ਤੇ ਉਸ ਨੂੰ ਦੱਸੋ ਕਿ ਉੱਥੇ ਕਿਵੇਂ ਰਹਿਣਾ। ਜੇਕਰ ਹੁਣ ਕੁੜੀ ਦੀ ਜਾਨ ਚਲੀ ਜਾਂਦੀ ਹੈ ਤਾਂ ਬਾਅਦ ਦੇ ਵਿੱਚ ਇਹੀ ਰਿਸ਼ਤੇਦਾਰ ਅਤੇ ਲੋਕ ਆਖਦੇ ਨੇ ਕਿ ਕਾਸ਼ ਤੁਸੀਂ ਸਮਾਂ ਰਹਿੰਦੇ ਕੋਈ ਸਟੈਪ ਚੱਕ ਲਿਆ ਹੁੰਦਾ ਤਾਂ ਅੱਜ ਕੁੜੀ ਗਲਤ ਤਰੀਕੇ ਦੇ ਨਾਲ ਇਸ ਦੁਨੀਆ ਤੋਂ ਨਾ ਜਾਂਦੀ। ਆਖਿਰਕਾਰ ਧੀਆਂ ਦੇ ਮਾਪੇ ਜਾਣ ਕਿੱਥੇ? ਉਹੀ ਸਟੇਟਸ, ਉਹੀ ਸਾਰੀ ਸੋਚ ਲੋਕਾਂ ਦੇ ਵੱਲੋਂ ਕੁੜੀਆਂ ਦੇ ਮਾਮਲੇ ਦੇ ਵਿੱਚ ਵੀ ਵਰਤੀ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਇਹੀ ਕਿਹਾ ਜਾਏਗਾ ਕਿ ਇਹਨੂੰ ਹੀ ਉੱਥੇ ਰਹਿਣਾ ਨਹੀਂ ਆਉਂਦਾ ਹੋਣਾ, ਇਹ ਕੰਮਕਾਰ ਨਹੀਂ ਕਰਦੀ ਹੋਣੀ ਹੈ, ਜਾਂ ਫਿਰ ਇਹ ਕੁਝ ਗਲਤ ਕਰ ਰਹੀ ਹੋਣੀ ਹੈ, ਜਿਸ ਦੇ ਚਲਦੇ ਹੋਏ ਉਸ ਦਾ ਸਹੁਰਾ ਪਰਿਵਾਰ ਇਸ ਦੇ ਨਾਲ ਚੰਗਾ ਵਿਵਹਾਰ ਨਹੀਂ ਕਰ ਰਿਹਾ। ਕੋਈ ਇਹ ਨਹੀਂ ਦੇਖਦਾ ਕਿ ਐਨ ਵਿਆਹ ਦੇ ਮੌਕੇ ਤੇ ਜਾਂ ਫਿਰ ਵਿਆਹ ਤੋਂ ਕੁਝ ਘੰਟੇ ਪਹਿਲਾਂ ਜਦੋਂ ਮੁੰਡੇ ਵਾਲੇ ਆ ਕੇ ਬਰਾਤ ਲਿਆ ਕੇ ਕੁਝ ਸਮਾਨ ਦੀ ਮੰਗ ਕਰ ਲੈਂਦੇ ਨੇ ਤਾਂ ਕੁੜੀ ਵਾਲੇ ਕਿੰਨੇ ਜ਼ਿਆਦਾ ਮਜਬੂਰ ਹੁੰਦੇ ਨੇ। ਇਹ ਕਹਿਣਾ ਬਹੁਤ ਆਸਾਨ ਹੈ ਕਿ ਉਸੇ ਸਮੇਂ ਹੀ ਰਿਸ਼ਤਾ ਤੋੜਿਆ ਜਾਵੇ, ਪਰ ਯਕੀਨਨ ਕਰਨਾ ਇਹੀ ਚਾਹੀਦਾ। ਪਰ ਉੱਥੇ ਵੀ ਲੋਕ ਕੁੜੀ ਵਾਲਿਆਂ ਨੂੰ ਜੀਣ ਨਹੀਂ ਦਿੰਦੇ। ਜੇਕਰ ਉਹ ਇੰਜ ਕਰ ਦਿੰਦੇ ਨੇ ਤਾਂ ਬਾਅਦ ਦੇ ਵਿੱਚ ਸੌ ਸਵਾਲ ਚੱਕੇ ਜਾਂਦੇ ਨੇ। ਇਹ ਕਿਹਾ ਜਾਂਦਾ ਕਿ ਹੁਣ ਇਸ ਦੇ ਨਾਲ ਵਿਆਹ ਕੌਣ ਕਰਾਵੇਗਾ, ਇਹ ਛੱਡੀ ਹੋਈ ਹੈ, ਜਾਂ ਫਿਰ ਇਹੋ ਜਿਹੀਆਂ ਕਿੰਨੀਆਂ ਹੀ ਗੱਲਾਂ ਜੋ ਕਿ ਵਿਆਹੁਤਾ ਔਰਤਾਂ ਨੂੰ, ਇੱਕ ਕੁੜੀ ਦਾ ਜਦੋਂ ਵਿਆਹ ਹੋ ਜਾਂਦਾ ਉਸ ਦੇ ਉੱਪਰ ਥੋਪ ਦਿੱਤੀਆਂ ਜਾਂਦੀਆਂ ਨੇ। ਜੇਕਰ ਉਹ ਉਹਨਾਂ ਚੀਜ਼ਾਂ ਨੂੰ ਸਹਿੰਦੀ ਹੋਈ ਅੱਗੇ ਵਧੇਗੀ ਫਿਰ ਤਾਂ ਕਹਿਣਗੇ ਕਿ ਸਭ ਕੁਝ ਠੀਕ ਹੈ, ਜੇਕਰ ਉਹ ਇੰਜ ਨਹੀਂ ਕਰਦੀ ਫਿਰ ਉਸਦਾ ਕਸੂਰ ਕੱਢਿਆ ਜਾਵੇਗਾ। ਪਰ ਜਦੋਂ ਹੱਦ ਹੋ ਜਾਂਦੀ ਹੈ ਜ਼ੁਲਮ ਦੀ ਤਾਂ ਅੰਤ ਨੂੰ ਕੁੜੀਆਂ ਆਪਣੀ ਜਾਨ ਮੁਕਾ ਲੈਂਦੀਆਂ ਨੇ, ਕਿਉਂਕਿ ਇੱਕ ਪਾਸੇ ਤਾਂ ਉਹਨਾਂ ਨੇ ਪੇਕੇ ਪਰਿਵਾਰ ਨੂੰ ਦੇਖਣਾ ਹੁੰਦਾ ਹੈ ਕਿ ਉਹਨਾਂ ਦੇ ਉੱਪਰ ਵੀ ਕਿੰਨੀ ਜ਼ਿਆਦਾ ਟੈਨਸ਼ਨ ਹੈ, ਕਰਜ਼ਾ ਹੈ, ਉਹਨਾਂ ਨੇ ਵਿਆਹ ਕੀਤਾ ਤੇ ਅਸੀਂ ਹੁਣ ਜੇ ਵਾਪਸ ਜਾਵਾਂਗੇ ਤਾਂ ਫਲਾਣਾ ਰਿਸ਼ਤੇਦਾਰ, ਦੋਸਤ ਕੋਈ ਕੁਝ ਕਹਿ ਨਾ ਦਵੇ ਉਹਨਾਂ ਨੂੰ। ਤੇ ਦੂਸਰੇ ਪਾਸੇ ਉਹ ਸਹੁਰੇ ਪਰਿਵਾਰ ਨੂੰ ਸਮਝਾ ਸਮਝਾ ਕੇ ਥੱਕ ਚੁੱਕੀਆਂ ਹੁੰਦੀਆਂ ਨੇ ਕਿ ਸਾਡੇ ਮਾਪਿਓ ਤੁਹਾਨੂੰ ਹੋਰ ਕੁਝ ਨਹੀਂ ਦੇ ਸਕਦੇ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਤਾਨੇ ਮਿਹਣੇ ਮਾਰਨੇ ਸ਼ੁਰੂ ਹੋ ਜਾਂਦੇ ਨੇ। ਸਹੁਰੇ ਪਰਿਵਾਰ ਵਾਲੇ ਅਕਸਰ ਹੀ ਕੁੜੀ ਨੂੰ ਆਖਦੇ ਨੇ ਕਿ ਤੂੰ ਲੈ ਕੇ ਹੀ ਕੀ ਆਈ ਸੀ, ਜਾਂ ਫਿਰ ਤੂੰ ਭੁੱਖਿਆਂ ਦੇ ਘਰੋਂ ਆਈ ਹੈ। ਇਹ ਲਾਈਨਾਂ ਖੁਦ ਸੁਣੀਆਂ ਸੁਣਾਈਆਂ ਹੋਈਆਂ ਨੇ ਜੋ ਕਿ ਕੁੜੀ ਆਪ ਦੱਸਦੀ ਹੈ। ਉਹ ਕੁੜੀਆਂ ਜੋ ਕਿ ਸਹੁਰੇ ਘਰ ਦੇ ਵਿੱਚ ਰਹਿੰਦੀਆਂ ਹੋਈਆਂ ਸਭ ਕੁਝ ਝੇਲ ਚੁੱਕੀਆਂ ਨੇ।
ਇਸ ਦੇ ਨਾਲ ਨਾਲ ਜਦੋਂ ਕਿਤੇ ਵੀ ਕੋਈ ਵਿਆਹ ਹੋਵੇਗਾ ਤਾਂ ਇਹੋ ਜਿਹੇ ਘਰਾਂ ਦੇ ਵਿੱਚ ਰਹਿੰਦੀਆਂ ਨੂੰਹਾਂ ਨੂੰ ਅਕਸਰ ਸੁਣਾਇਆ ਜਾਵੇਗਾ ਕਿ ਫਲਾਣੇ ਦੀ ਬਹੂ, ਫਲਾਣੇ ਦੀ ਨੂੰਹ ਇੰਨਾ ਦਾਜ ਲੈ ਕੇ ਆਈ ਹੈ। ਉਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਇਹ ਸਾਰੀਆਂ ਗੱਲਾਂ ਸਦਮੇ ਦਾ ਕਾਰਨ ਬਣਦੀਆਂ ਨੇ। ਜਦੋਂ ਦਿਨ ਤਿਉਹਾਰਾਂ ਤੇ ਉਹਨਾਂ ਦੇ ਕੋਲ, ਮੁੰਡੇ ਵਾਲਿਆਂ ਦੇ ਕੋਲ ਇੱਛਾ ਅਨੁਸਾਰ ਕੋਈ ਤੋਹਫਾ ਨਹੀਂ ਪਹੁੰਚਦਾ, ਕੁੜੀ ਵਾਲਿਆਂ ਦੇ ਕੋਲ ਜਿਹੜੀ ਡਿਮਾਂਡ ਰੱਖੀ ਹੁੰਦੀ ਹੈ, ਕਦੇ ਅਲਮਾਰੀ ਦੀ, ਕਦੇ ਪੇਟੀ ਦੀ, ਕਦੇ ਸੋਫੇ ਦੀ, ਜੇ ਉਹ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਕੁੜੀਆਂ ਨੂੰ ਇਸ ਹੱਦ ਤੱਕ ਜਾਣਾ ਪੈਂਦਾ ਅਤੇ ਉਹ ਆਪਣੀ ਜਾਨ ਗਵਾ ਦਿੰਦੀਆਂ ਨੇ। ਇਸ ਤੋਂ ਇਲਾਵਾ ਅੱਜ ਕੱਲ੍ਹ ਜਿਹੜਾ ਕੁਝ ਹੋ ਰਿਹਾ ਉਹ ਵਿਦੇਸ਼ ਜਾਣ ਨੂੰ ਲੈ ਕੇ ਹੈ। ਬਹੁਤੀ ਵਾਰ ਦੇਖਿਆ ਗਿਆ ਹੈ ਕਿ ਕੁੜੀਆਂ ਦੇ ਵੱਲੋਂ ਵੀ ਠੱਗੀ ਮਾਰੀ ਜਾਂਦੀ ਹੈ, ਪਰ ਮੁੰਡਿਆਂ ਦੇ ਵੱਲੋਂ ਤਾਂ ਇਹ ਕਿੰਨੇ ਹੀ ਬੀਤੇ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਇੱਥੇ ਉਹਨਾਂ ਨੇ ਆਪਣੀ ਅਲੱਗ ਪਤਨੀ ਰੱਖੀ ਹੁੰਦੀ ਹੈ, ਵਿਦੇਸ਼ ਦੇ ਵਿੱਚ ਅਲੱਗਾ ਪਤਨੀ ਰੱਖਦੇ ਨੇ। ਇੱਥੇ ਦੀ ਪਤਨੀ ਨੂੰ ਸਿਰਫ ਉਹ ਆਪਣੇ ਮਾਪਿਓ ਨੂੰ ਸੰਭਾਲ ਕੇ ਜਾਂਦੇ ਨੇ ਕਿ ਉਹ ਦੇਖ ਰੇਖ ਕਰੀ ਜਾਵੇਗੀ ਅਤੇ ਨਾਲ ਹੀ ਬੱਚਿਆਂ ਦੀ ਸਾਂਭ ਸੰਭਾਲ ਕਰੇਗੀ। ਇਹ ਉਹ ਸਾਰੇ ਕੇਸ ਆਉਣ ਤੋਂ ਬਾਅਦ ਹੁਣ ਕੁੜੀਆਂ ਵੀ ਇਸ ਤਰ੍ਹਾਂ ਕਰਨ ਲੱਗ ਪਈਆਂ ਨੇ, ਜਿਸ ਦੇ ਚਲਦੇ ਹੋਏ ਮਾਪਿਓ ਬੇਹੱਦ ਪਰੇਸ਼ਾਨ ਨੇ। ਤਾਂ ਖੈਰ, ਆਪਾਂ ਜਿਸ ਮੁੱਦੇ ਤੇ ਗੱਲ ਕਰ ਰਹੇ ਸੀ ਉਹ ਜਸਵੀਰ ਕੌਰ ਦਾ ਮਾਮਲਾ ਸੀ। ਜਸਵੀਰ ਕੌਰ ਜਿਸ ਦਾ ਵਿਆਹ ਜਸਵੀਰ ਸਿੰਘ ਦੇ ਨਾਲ ਹੋਇਆ ਸੀ। ਵਿਆਹ ਤੋਂ ਬਾਅਦ ਮਹਿਜ਼ ਢਾਈ ਕੁ ਮਹੀਨੇ ਹੀ ਹੋਏ ਹੋਣੇ ਆ ਇਸ ਕੁੜੀ ਦੇ ਵਿਆਹ ਨੂੰ ਕਿ ਉਸ ਦੀ ਜਾਨ ਲਈ ਗਈ ਸਹੁਰਿਆਂ ਦੇ ਵੱਲੋਂ, ਜਿਸ ਦੇ ਚਲਦੇ ਹੋਏ ਦਾਜ ਦਾ ਪਰਚਾ ਪਿਆ ਅਤੇ ਇਸ ਪਰਚੇ ਦੇ ਚਲਦੇ ਹੋਏ ਹੁਣ ਉਸ ਦੇ ਸਹੁਰੇ ਪਰਿਵਾਰ ਨੂੰ ਦਸ ਦਸ ਸਾਲ ਦੀ ਤਿੰਨਾਂ ਜਾਣਿਆਂ ਨੂੰ ਸਜ਼ਾ ਹੋਈ ਹੈ ਅਤੇ ਨਾਲ ਹੀ ਦਸ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ। ਇਹ ਕੇਸ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਉਹ ਸਾਰੇ ਲੋਕ ਜਿਹੜੇ ਕਿ ਇਸ ਸਮੇਂ ਇਸ ਜੰਗ ਦੇ ਵਿੱਚ ਨੇ, ਇਸ ਲੜਾਈਆਂ ਦੇ ਵਿੱਚ ਨੇ ਕਿ ਆਖਿਰਕਾਰ ਕੀ ਬਣੇਗਾ ਸਾਡਾ, ਕੀ ਕਰਾਂਗੇ ਅਸੀਂ, ਕੀ ਕੀਤਾ ਜਾਵੇ, ਉਹ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਨਾਲ ਦੇਖ ਲੈਣ ਅਤੇ ਉਹ ਲੋਕ ਜੋ ਸਿਸਟਮ ਨੂੰ ਮਜ਼ਾਕ ਸਮਝਦੇ ਨੇ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਕੁਝ ਸਮੇਂ ਬਾਅਦ ਬਚ ਜਾਵਾਂਗੇ, ਉਹ ਗਲਤਫਹਿਮੀ ਦੇ ਵਿੱਚ ਨੇ। ਇਹ ਪੂਰੀ ਕਹਾਣੀ, ਇਹ ਪੂਰੀ ਸੱਚਾਈ, ਇਹ ਕੇਸ ਤੁਹਾਡੇ ਸਾਹਮਣੇ ਹੈ।